ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਪਣੇ ਝੋਨੇ ਬਾਰੇ ਦੱਸੋ ਜੀ ਤੇ ਨਾਲੇ ਆਪਾਂ ਹੁਣ ਗੱਲ ਕਰਦੇ ਹਾਂ ਜੀ ਜਿਹੜੀ ਆਪਾਂ ਸਪਰੇਅ ਕਰਵਾਈ ਸੀ ਨਦੀਨਾਂ ਬਾਰੇ, ਤੇ ਆਪਣਾ ਨਾਮ ਦੱਸੋ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਜਗਸੀਰ ਸਿੰਘ ਹੈ, ਪਿੰਡ ਮੇਰਾ ਸਮਾਗ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਮੇਰਾ ਮੋਬਾਈਲ ਨੰਬਰ ਹੈਗਾ 9464979559। ਬਾਈ ਜੀ ਨਾ ਆਪਾਂ 8 ਦਿਨ ਹੋ ਗਏ ਸਪਰੇਅ ਕੀਤੀ ਨੂੰ, ਟ੍ਰਾਈਪੈਕਸਲ ਤੇ ਹੈਗਾ।
ਠੀਕ ਹੈ। tripaxy ਆਪਣੀ ਆਉਂਦੀ ਹੈ ਜੀ? ਹਾਂਜੀ ਹਾਂਜੀ।
tripaxy ਅੱਧਾ ਲੀਟਰ ਤੇ 100 ਗ੍ਰਾਮ ਨੂਮਨੀ ਗੋਲਡ ਵਿੱਚ ਪਾ ਕੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਜਦੋਂ ਪੈਰ ਵਾਹਣ ਦੇ ਵਿੱਚ ਧਰਾਂ ਗਿੱਲਾ ਸੀ ਵਾਹਣ, ਉਦੋਂ ਕਰਤੀ ਸੀ ਤੇ ਤੀਜੇ ਦਿਨ ਬਾਅਦ ਪਾਣੀ ਲਾਤਾ ਸੀ।
ਠੀਕ ਹੈ ਜੀ।
ਲੇਕਿਨ ਸ਼ੁੱਕਰਵਾਰ ਕੀਤੀ ਸੀ, ਅੱਜ ਸ਼ੁੱਕਰਵਾਰ ਆ, ਮੈਨੂੰ 11 ਦਿਨਾਂ ਦਾ ਰਿਜਲਟ ਆਖਿਆ ਸੀ, 8 ਦਿਨਾਂ ਦੇ ਵਿੱਚ ਸਭ ਕੁਝ ਮਚਾਤਾ।
ਠੀਕ ਹੈ ਜੀ।
ਭੋਰਾ ਚੀਜ਼ ਵੀ ਨਹੀਂ ਛੱਡੀ। ਆਂਢੀ ਗੁਆਂਢੀ ਮੈਨੂੰ ਸਭ ਆਂਹਦੇ ਸੀ ਵੀ ਵਾਹ ਵਾਹ ਦੇ ਯਾਰ, ਵਾਹ ਕੇ ਨਾ ਦੁਬਾਰਾ ਝੋਨਾ ਲਾ ਦੇ, ਝੋਨਾ ਨਹੀਂ ਤੇਰਾ ਦੀਂਹਦਾ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਅੱਜ ਝੋਨਾ ਤਾਂ ਦੀਂਹਦਾ ਤੇ ਕੱਖ ਖਤਮ ਹੋ ਗਏ।
ਠੀਕ ਹੈ ਜੀ।
ਬਹੁਤ ਵਧੀਆ ਦਵਾਈ ਹੈ ਜ਼ਿਮੀਂਦਾਰ ਦੇ ਹੱਕ ਨੂੰ, ਤੇ ਅੱਧਾ ਲੀਟਰ ਕਿੱਲੇ ਦੀ ਪੈਂਦੀ ਹੈ।
ਹਾਂਜੀ। ਠੀਕ ਹੈ ਜੀ। ਤੇ ਆਪਣੇ ਤੇ ਤੁਸੀਂ ਜਿਹੜਾ ਆਪਾਂ ਕਿਵੇਂ ਤਰੀਕਾ ਸੀਗਾ ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਜੀ ਵੀ ਕਿੰਨੇ ਦਿਨਾਂ ਪਾਣੀ, ਮਾੜਾ ਜਿਹਾ ਇੱਕ ਵਾਰੀ ਦੁਬਾਰੇ ਫਿਰ ਦੱਸ ਦਿਓ।
ਤੇ ਸੌ ਹਾਂਜੀ। ਇਹ ਵੀਰ ਜੀ ਆਪਾਂ ਜਦੋਂ ਵਾਹਣ ਗਿੱਲਾ ਹੋਵੇ ਉਦੋਂ ਛਿੜਕੀ ਜਾਂਦੀ ਹੈ।
ਹਾਂਜੀ।
ਛਿੜਕਣ ਤੋਂ ਤੀਜੇ ਦਿਨ ਬਾਅਦ ਪਾਣੀ, ਜਿਵੇਂ ਇੱਕ ਦਿਨ ਛਿੜਕੀ, ਇੱਕ ਦਿਨ ਸੰਨ ਛੱਡ ਕੇ ਦੋ ਅਗਲੇ ਦਿਨ ਪਾਣੀ, ਤੀਜੇ ਦਿਨ ਬਾਅਦ।
ਤੇ ਯੂਰੀਆ ਕਿੰਨੇ ਦਿਨਾਂ ਬਾਅਦ ਪਾਈਏ ਆਪਾਂ ਜੀ?
ਯੂਰੀਆ 11 ਦਿਨ ਤੇ ਮੈਨੂੰ ਜਿੱਥੇ ਤੱਕ ਸਮਝਾਇਆ ਸੀ ਵੀ 11 ਦਿਨ ਤੱਕ ਇਹਦੇ ਵਿੱਚ ਖਾਦ ਨਹੀਂ ਤੁਸੀਂ ਪਾਉਣੀ ਛਿੜਕਣ ਤੱਕ।
ਠੀਕ ਹੈ ਜੀ। ਓਕੇ।
ਹੁਣ ਮੇਰੇ 8 ਦਿਨ ਹੋ ਗਏ, 3 ਦਿਨ ਹੋਰ ਮੈਂ ਵੇਟ ਕਰੂੰਗਾ, 11ਵੇਂ ਦਿਨ ਖੁਰਾਕ ਯੂਰੀਆ ਪਾਉਂਗਾ ਇਹਦੇ 'ਚ।
ਠੀਕ ਹੈ। ਤੋ ਬਾਈ ਇਹ ਜਿਹੜਾ ਸੀ ਨਦੀਨ ਆ ਸਾਰਾ ਪੂਰੀ ਤਰ੍ਹਾਂ ਗਲ ਚੁੱਕਿਆ ਖੇਤ ਦੇ ਵਿੱਚ ਤੇ ਪੂਰਾ ਝੋਨਾ ਪੂਰਾ ਸਾਫ਼ ਦੀਂਹਦਾ ਹੈਗਾ। ਤੋ ਬਸ ਠੀਕ ਹੈ ਜੀ, ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ ਕਿ ਤੁਸੀਂ tripaxy ਤੇ ਵਿਲੌਵੁਡ ਆਪਣੀ ਸਪਰੇਅ ਦੋਨੇ ਮਿਕਸ ਕਰਕੇ ਤੇ 500 ਗ੍ਰਾਮ ਤੇ ਉਹ 100 ਗ੍ਰਾਮ ਕਿੱਲੇ ਹਿਸਾਬ ਨਾਲ ਵਰਤੋ ਤੇ thank you.